ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ
ਇਹ ਰੋਣੀ ਨੂੰ ਦੇਤੀ ਮੇਰਾ ਤਾਂ
ਤਿੰਨ ਝੋਟੀਆਂ ਤੇ ਇੱਕ ਆ ਤੋਕੜ ਗੱਭਣ ਵੈੜ ਵਿਖਾ ਲਾਂਗੇ ਤੇ ਬਾਕੀ ਲੈਂਦੇ ਆ ਜਾਣਕਾਰੀ ਵੀਰ ਜੀ ਨਾਲ ਕੋਲ ਤੇ ਕਰਦੇ ਆ ਗੱਲਬਾਤ।
ਬਹੁਤ ਚੰਗੀ ਹੈ।
ਇੱਕ ਆਹ ਝੋਟੀ ਵਿਖਾ ਲਾਂਗੇ ਸੂਈ ਸਵਾਈ ਆ ਦੋ ਬੱਚੇ ਵਾਲੀਆਂ, ਬਾਕੀ ਲੈਂਦੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਹੋ ਕਲਗੀਧਰ ਪਾਤਸ਼ਾਹ ਦਾ, ਬਾਜਾਂ ਵਾਲੇ ਦਾ, ਉਹਦੇ ਓਟ ਆਸਰੇ ਨਾਲ ਬੜਾ ਵਧੀਆ ਚੱਲੀ ਜਾਂਦਾ ਵਾ।
ਹਾਂਜੀ, ਚਲੋ ਵਧੀਆ ਜੀ।
ਤੇ ਬਾਕੀ ਸਾਡੇ ਨੂੰ Pala Dairy Farm ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।
ਚਲੋ ਵਧੀਆ। ਹਾਂਜੀ,
ਤੇ ਅੰਮ੍ਰਿਤਸਰ, ਤਹਿਸੀਲ ਮਜੀਠਾ ਤੇ ਜੈਂਤੀਪੁਰ ਅੱਡਾ ਸਾਨੂੰ ਚਾਰ ਕਿਲੋਮੀਟਰ ਪੈਂਦਾ, ਪਿੰਡ ਖੁਰਦ ਭੰਗਾਲੀ, ਛੋਟੀ ਭੰਗਾਲੀ ਆ।
ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਹਾਂਜੀ, ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਸੋਇਆ ਸਵਾਇਆ ਵਾ, ਤੋਕੜ ਕੱਪੜੇ ਵੀ ਡੰਗਰ ਇੱਕ ਦੋ ਹੈਗੇ ਆ, ਉਹ ਵੀ ਖਾ ਲਾਂਗੇ।
ਠੀਕ ਆ। ਹਾਂਜੀ, ਠੀਕ ਹੈ ਜੀ।
ਆ ਪਹਿਲੇ ਸੂਏ ਝੋਟੀ ਵੇਖੋ ਕਿੰਨੀ ਚੰਗੀ ਜੇ।
ਲਓ ਜੀ, ਪਹਿਲੇ ਸੂਏ ਝੋਟੀ ਆ ਗਈ।
ਆ ਦੇਖੋ ਕੱਟੀ,
ਹਰਿਆਣੇ ਦੀ ਕੱਟੀ
ਲਓ, ਵਾਹ ਜੀ ਵਾਹ, ਖੋਲੋ ਜੀ। ਮ
ਆ, ਬੱਚਾ ਗਾੜੀ ਬੱਧਾ ਬੜਾ ਮੂੰਹ ਲਾਉਣ ਡਿਆ ਵਾ।
ਆਹ ਵੇਖੋ ਪਹਿਲਾਂ ਕੱਟੀ ਜੇ, ਚੋਣ ਵੇਖੋ ਸ਼ਕੀਨ ਕਿੰਨੀ ਵੇਖੋ, ਕੱਟੀ ਕੱਟੀ
ਆ ਬੱਚਾ ਆ ਗਿਆ, ਕੱਢੀ ਕੱਟਾ।
ਕੋਈ ਸਿੰਘ ਸੁੰਗ ਨਹੀਂ ਬਣਾਇਆ
ਲਓ ਜੀ, ਮਗਰ ਵੀ ਕੱਟੀ ਆ ਗਈ।
ਦੇਖੋ, ਕੋਈ
ਇਹਦਾ ਜਵਾਨ।
ਵਾਹ ਜੀ ਵਾਹ, ਸਿੰਘ ਬਿਲਕੁਲ ਗੋਲ, ਸ਼ਕੀਨੀਆਂ ਸ਼ਕਾਨੀਆਂ ਜਿਹਾ ਬੋਧਿਆ।
ਛੇੜਛਾੜ ਨਹੀਂ ਕੀਤੀ, ਜੋ ਮਾਲਕ ਨੇ ਬਣਾਇਆ ਉਹੋ ਹੀ ਬਣਿਆ ਜੀ।
ਠੀਕ ਹੈ ਜੀ।
ਚੌਗੀ ਆ,
ਚੌਗੀ।
ਚੌਗੀ ਜੇ, ਪਹਿਲਾਂ ਕੱਟੀ ਜੇ।
ਚੌਗੀ, ਪਿਓਰ ਚੌਗੀ ਆ।
ਲਓ ਜੀ, ਪਹਿਲੇ ਸੂਏ ਚੌਗੀ ਕੱਟੀ ਆ ਗਈ। ਠੀਕ ਹੈ ਜੀ, ਲੈ ਜਾਓ ਜੀ।
ਦੇਖੋ ਕੱਟੀ ਬਹੁਤ ਚੰਗੀ ਝੋਟੀ, ਪਹਿਲਾਂ ਕੱਟੀ ਸਾਫ ਸੁਥਰੀ ਆ।
ਲਓ ਜੀ, ਚਵਾਈਆਂ।
ਹੈਲੋ,
ਠੀਕ ਹੈ ਜੀ, ਲੈ ਆਓ ਜੀ। ਇਹ ਦੁੱਧ ਕਿੰਨਾ ਆ ਗਿਆ ਜੀ ਕੱਟੀ ਕੋ?
ਦੁੱਧ ਯਾਰ ਹੋਊਗਾ ਯਾਰ ਦਸ ਕਿਲੋ ਮਿਣ ਕੇ ਚੱਲੇ ਕੋਈ।
ਠੀਕ ਹੈ ਜੀ, ਪਹਿਲਾ ਸੂਆ ਆ ਗਿਆ ਹਨਾ।
ਪਹਿਲਾ ਸੂਆ।
ਲਓ ਜੀ, ਪਹਿਲੇ ਸੂਏ ਆ ਗਈ, ਦਸ ਕਿਲੋ ਦੁੱਧ ਤੇ ਕੱਟੀ ਮਗਰ।
ਕੱਟੀ ਬਹੁਤ ਜ਼ਿਆਦਾ ਚੰਗੀ ਆ ਕਿ
ਹਾਂਜੀ,
ਮਗਰ ਇਹਦੇ ਕੱਟੀ ਆ ਮੇਰੇ ਖਿਆਲ ਨਾਲ।
ਠੀਕ ਹੈ ਜੀ।
ਕੱਟੀ ਹੈ। ਹਾਂਜੀ,
ਮਗਰ ਹੀ ਕੱਟੀ ਆ,
ਲਓ ਜੀ, ਮਗਰ ਵੀ ਕੱਟੀ ਆ ਤੇ ਹੈਗੀ ਵੀ ਬਿਲਕੁਲ ਜੈਡ ਬਲੈਕ, ਪੂਰੀ ਫੁੱਲ ਸਾਈਜ਼ ਹੈ ਕੱਟੀ ਦਾ।
ਵੱਡੇ ਕੱਦ ਕਾਠ ਵਾਲੀ, ਛੋਟੀ ਨਹੀਂ ਆ।
ਬਾਕੀ ਸ਼ਕੀਨੀਆਂ ਸ਼ਕਾਨੀਆਂ ਜਾਂ ਬੋਧਿਆ।
ਲੱਭਣਾ ਦੋ ਲੱਭਣਾ
ਮੈਂ ਨਾ ਵੀ ਕੋਈ ਸਾਡੀ ਗੱਲ ਤੇ ਝੋਟੀ ਦੀ ਚੰਗੀ ਕਹਿੰਦੀ ਘਾਉਂਦੀ ਆ, ਹਰਿਆਣੇ ਦੀ, ਅਸਲ ਹਰਿਆਣੇ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਵੱਡਾ ਕੱਦ, ਨਿੱਕੇ ਕੱਦ ਦੀ ਨਹੀਂ ਹੈਗੀ।
ਪੂਰਾ ਕੱਦ ਫੁੱਲ ਸਾਈਜ਼। ਹਾਂਜੀ,
ਆ ਜਾਈਏ।
ਬਾਕੀ ਪਿੱਠ ਪੁੜਾ ਵੇ
ਠੀਕ ਹੈ ਜੀ।
ਦੱਸ ਕਿੱਥੇ ਆਈਏ ਆਪਣੇ ਮਜੀਠੇ?
ਦੇਖੋ।
ਠੀਕ ਹੈ ਜੀ।
ਤੇ ਮੁੱਲ ਕਰ ਕਰ ਦਈਏ ਡੇਢ ਫਿਰ।
ਕਰੀਏ ਰੇਟ ਜੀ ਅੱਜ ਗੱਡੀ ਦਾ? ਨਹੀਂ, ਕੱਢੀਏ ਜੀ ਅੱਜ ਆਪਾਂ।
ਨਹੀਂ, ਹੁਣ ਤੁਸੀਂ ਦੱਸੋ ਵੀ ਅਸੀਂ ਕਿੱਥੇ ਆਈਏ।
ਵੇਖ, ਮੈਂ ਨਾ ਗੱਲਾਂ ਹੀ ਗਾਂ ਦੀਆਂ ਦੇ
ਵਾਹ ਜੀ ਵਾਹ।
ਮੈਂ ਆਪਣੇ ਘਰ ਆ, ਤੁਸੀਂ ਦੱਸੋ ਵੀ ਕਿੱਥੇ ਆਈਏ।
ਰੋਕ ਲੰਮੀ ਬਣ ਲਈ।
ਕੋਈ ਨੀ, ਦੱਸੋ ਰੇਟ।
ਰੇਟ ਰੇਟ ਉਹਦਾ ਕੱਟੀ ਡੇਢ ਦੀ ਆ।
ਵੇਖਦੀ ਆ ਸ਼ੌਕੀਨੀਆਂ ਇਹ ਬਹੁਤ।
ਡਿਜ਼ਾਈਨ ਕੋਈ ਆ ਵੇਖ ਲੈ ਕੱਟੀ, ਵੱਡੇ ਕੱਦ ਕਾਠ ਦੀ, ਛੋਟੀ ਨਹੀਂ ਆ।
ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ,
ਝੋਟੀ ਸਾਰੀ ਸਾਫ ਆ, ਪਰ ਇਹ ਆ ਵੀ ਇਹਦੀ ਗਾਲ ਪਛਾਲ ਬਰਾਬਰ ਜੀ ਆ।
ਠੀਕ ਹੈ ਜੀ।
ਦੁੱਧ ਮਗਰੀ ਵੱਧ ਆ ਤੇ ਗਾਲ ਪਾਸਾ ਲੰਮੀ ਰੱਖਦੀ ਆ, ਪਛਾਲ ਪਾਸਾ ਛੋਟੀ ਰੱਖਦੀ ਆ, ਤੇ ਦੁੱਧ ਬਾਕੀ ਦੁੱਧ ਪਛਾੜ 'ਚ ਵੱਧ ਆ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਸਾਫ ਸੁਥਰੀ, ਸੀਲ ਠੰਡੀ ਇੰਨੀ ਆ,
ਕਾਲੀ ਜਾਤ ਵਾਲੀ
ਹਾਂਜੀ ਹਾਂਜੀ,
ਭਾਵੇਂ ਥੱਲੇ ਇਦਾਂ ਬਹਿ ਜਾਓ। ਆਹ ਵੇਖੋ, ਬਹੁਤੀ ਜ਼ਿਆਦਾ ਸੀਲ ਆ, ਝੂਠ ਮਾਰਨ ਵਾਲੀ ਗੱਲ ਆ।
ਵਾਹ ਜੀ ਵਾਹ, ਆਹ ਸੀਲੀਆਂ ਗੱਡੀ ਦੀਆਂ ਕਿਤੇ ਘੱਟ ਹੀ ਲੱਗਦੀਆਂ।
ਇੰਨੀ ਠੰਡੀ ਇਹ ਭਾਵੇਂ ਇਦਾਂ ਬਹਿ ਜਾਓ, ਇੱਦਾਂ ਧਾਰਾ ਮਾਰੋ, ਲੱਤ ਨਹੀਂ ਮਾਰੂਗੀ ਇਹ।
ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ, ਦੱਸਿਆ ਬੋਲੋ।
ਦੱਸੀਏ।
ਮੁੱਲ ਜਿੰਨਾ ਮਰਜ਼ੀ ਕਰੀਏ, ਭਾਵੇਂ ਡੇਢ ਸਵਾ ਕਰ ਲਈਏ, ਇੱਕ ਪੰਜ ਦੀ ਝੋਟੀ ਦੇ ਦਾਂ।
ਹਾਂਜੀ, ਕਰੀਏ ਲੱਖੋਂ ਅੰਦਰ।
ਨਾ ਇੱਕ ਪੰਜ ਦੀ ਤੇ ਨਾ ਨੱਬੇ ਦੀ, ਨਾ ਪਚਾਸੀ ਹਜ਼ਾਰ ਦੀ ਝੋਟੀ ਸਰ।
ਨੱਬੇ ਦੀ ਵੀ ਨਹੀਂ।
ਹਾਂ, ਨਾ
ਲਓ ਜੀ, ਪਚਾਸੀ ਹਜ਼ਾਰ ਦੀ ਪਹਿਲੇ ਸੂਏ ਗੱਡੀ ਤੇ ਵੇਖੋ ਗੱਡੀ।
ਪਚਾਸੀ ਹਜ਼ਾਰ ਪਹਿਲਾਂ ਕੱਟੀ, ਕੱਟੇ ਮਗਰ ਜੇ, ਕੱਟੀ ਵੀ ਮਗਰ ਜੇ।
ਵਾਹ ਜੀ ਵਾਹ,
ਆਹ ਵੇਖ ਲਓ,
ਟਹਿਲ
ਮਗਰ ਵੀ ਗੱਡੀ ਡਬਲ ਫਾਇਦਾ।
ਅੱਠਾਂ ਦਾ ਸੂਈ ਜੇ।
ਠੀਕ ਹੈ ਜੀ।
ਚਲੋ ਖੋਲੋ ਦੂਜੀ ਵੀ।
ਆ ਨੀਲੀ ਦੀ ਪਹਿਲਾਂ ਝੋਟੀ, ਇਹਨੂੰ ਮਗਰ ਵੀ ਨੀਲੀ ਦੀ ਕੱਟੀ,
ਆ ਨੀਲੀ ਆ ਗਈ ਪਹਿਲਾਂ, ਮਗਰ ਵੀ ਕੱਟੀ, ਆਓ ਕੱਟੀ ਫੜੋ ਬੰਦੇ ਨੂੰ।
ਲਓ ਜੀ, ਆਹ
ਮਹੀਨਾ ਡੇਢ ਮਹੀਨਾ ਆਖਣਾ ਸੂਈ ਨੂੰ।
ਹਾਂਜੀ, ਹੋ ਗਿਆ ਜਿੰਨੇ ਜਿਹਦਾ ਮਰਜ਼ੀ ਕਰ ਲੈ ਕੋਈ
ਗੱਡੀ ਜੋ ਮਗਰ ਦੋ ਨੰਬਰ ਵਾਲੀ ਦੀ ਖੋਲਣ ਲੱਗੇ ਆ।
ਦੇਖੋ ਪਿਓਰ ਨੀਲੀ, ਅੱਖ ਬਿੱਲੀ,
ਲਓ ਜੀ, ਬਿੱਲੀ ਅੱਖ ਵਾਲੀ ਨੀਲੀ ਆ ਗਈ ਪਹਿਲਾਂ।
ਪਹਿਲਣ ਠੰਡੀ, ਮੇਰੇ ਖਾਂ ਚੌਗੀ ਹੋਣੀ ਇਹਦੀ, ਚੌਗੀ ਭਰਾਵਾ ਇਹ ਵੀ ਵੇਖ।
ਵਾਹ ਜੀ ਵਾਹ। ਲਓ ਜੀ, ਚੌਗੀ।
ਚੌਕੀ ਨਾ
ਆਹੋ ਲੈ ਦੰਦ ਚਾਰ ਹੀ ਚੌਗੀ ਅਜੇ,
ਦੇਖੋ, ਚਵਾਈ ਚੂਈ ਇੰਨੀ ਚੰਗੀ ਲੱਗੀ ਆ ਵੀ ਹੱਦੋਂ ਵੱਧ।
ਠੀਕ ਹੈ ਜੀ।
ਪਿਓਰ ਨੀਲੀ, ਅੱਖ ਬਿੱਲੀ, ਮੱਥਾ ਚਿੱਟਾ, ਪੂਛ ਚਿੱਟੀ, ਥਣ ਚਿੱਟਾ, ਚਵਾ ਲੱਗਾ
ਚੱਲ ਕਰ ਮਾਰ ਕੇ,
ਵਾਹ ਜੀ ਵਾਹ, ਲੇਵਾ ਲੱਗਾ ਮੈਂ ਇਹਨੂੰ ਝੋਟੀ ਨੂੰ।
ਬੜੀ ਸਾਫ਼ ਆ।
ਠੀਕ ਹੈ ਜੀ। ਲਓ ਜੀ, ਨੀਲੀ ਰਾਵੀ ਜਾ ਗਈ ਪਹਿਲੇ ਸੂਏ ਤੇ ਕਿੰਨਾ ਦੁੱਧ ਹੈਗਾ ਜੀ ਗੱਡੀ ਕੋਲ?
ਸੱਤ ਕਿਲੋ
ਲਓ ਜੀ, ਸੱਤ ਕਿਲੋ ਦੁੱਧ ਤੇ ਕੱਟੀ ਮਗਰ ਡਬਲ ਫਾਇਦਾ।
ਕਿੱਲਿਆਂ ਵਰਗੇ ਥਣ ਕੱਢਦੀ, ਪਸਮ ਚੈੱਕ ਕਰੋ।
ਵਾਹ ਜੀ ਵਾਹ।
ਉਹ ਟਾਲ ਸਕਦੀ
ਕਰੀਏ ਰੇਟ ਜੈ ਜੀ ਗੱਡੀਆਂ ਦੇ ਬਸ।
ਜੈ ਤੋਕੜਾਂ ਦਾ ਭਾਅ ਦਾ
ਦੱਸੋ ਖਾਈਏ।
ਠੀਕ ਹੈ ਜੀ। ਲਓ ਜੀ, ਆਂਦੇ ਰੇਟ ਆ ਜੀ ਤੋਕੜਾਂ ਵਾਲਾ ਹੀ ਕਰ ਦੇਣਾ ਗੱਡੀ ਦਾ।
ਉਹ ਕੱਟੀ ਮਗਰੋਂ ਫਾਲਤੀ ਨਾ, ਆਹ ਕੱਟੀ ਜੱਗੀ, ਆਹ ਬੱਚਾ ਵਾ, ਜਿੰਨੇ ਚਿਰ ਕਿਸੇ ਨੇ ਗਿਣਨਾ ਆਪਣੀ ਸਮਝ ਨਾਲ ਗਿਣ ਲੈ।
ਹਾਂਜੀ, ਕੱਟੀ ਵਿਖਾਲਤੀ ਜੋ। ਠੀਕ ਹੈ ਜੀ, ਠੀਕ ਹੈ ਜੀ। ਇਹ ਕੱਟੀ ਹੈ ਨਾ।
ਹੁਣ ਇਹੋ ਜਿਹੜੇ ਮਹੀਨਾ ਹੀ ਡੇਢ ਹੋ ਗਿਆ, ਉਹ ਜਾਂ ਦੋ ਚਾਰ ਵੱਧ
ਚਲੋ
ਲਓ ਜੀ, ਦੋਵਾਂ ਮਗਰ ਕੱਟੀਆਂ ਆ ਗਈਆਂ ਤੇ
ਵੱਧ ਘੱਟ ਆਊ।
ਚਲੋ ਹੋਏ
ਦਸੀਏ ਰੇਟ ਦਾ ਵੀ ਜੈ ਜੀ।
ਰੇਟ ਕਰਦੀ ਇਹਦਾ ਪਚਾਸੀ ਤੇ ਪਝੱਤਰ ਦੀ ਦੇ ਦਈਏ।
ਨਹੀਂ।
ਨਾ ਸੱਤਰ ਤੇ ਨਾ ਪਝੱਤਰ ਤੇ ਨਾ ਪਚਾਸੀ ਤੇ ਨਾ ਪੈਂਹਠ,
ਇੱਥੇ ਰੱਖ। ਨਹੀਂ ਪੈਂਹਠ ਤੋਂ ਘੱਟ ਦੇਣੀ ਨਹੀਂ ਤੇ
ਹਾਂਜੀ।
ਇਹ ਬਾਹਠ ਹਜ਼ਾਰ ਦੀ ਹਾਂ ਦੇ ਦਾਂਗੇ।
ਲਓ ਜੀ,
ਤੇ ਦੁੱਧ ਤੇਰਾਂ ਤੇ ਚੌਦਾਂ ਵਿੱਚ
ਠੀਕ ਹੈ ਜੀ, ਖੋਲੋ।
ਉਹਦੇ ਵੀ ਪੈਸੇ ਚੱਲ ਬੜਾ ਚਲੇ, ਉਹਨੇ ਪੈਸੇ ਦੀ ਕੋਈ ਗੱਲ ਨਹੀਂ ਕਰਨਾ। ਚਲੋ ਗੱਡੀ ਵਾਲੇ ਨੂੰ ਤੇਲ ਤੂਲ ਪਾਉਣਾ ਤਾਂ ਤਾਂ ਕਹਿੰਦੇ ਵੀ ਚਲੋ ਤੇਲ ਤੂਲ ਖਰਚਾ ਮੰਗਦਾ ਨਾ।
ਉਹ ਵੀ ਵਿੱਚ ਆਉਂਦਿਆ ਵਿੱਚ ਆਵਾਂ ਨੇ
ਕਹਿੰਦੇ ਆ ਜਾਓ ਜੀ, ਆ ਜਾਓ, ਕੋਈ ਨਹੀਂ।
ਪਹਿਲਾਂ ਵੱਛੀ ਜਾਤ ਨਸਲ ਬਰੀਡ ਵੇਖ ਕਿਹੜੀ ਆ।
ਵਾਹ ਜੀ ਵਾਹ,
ਚਲੋ ਭੇਜ ਦਿੰਦੇ ਆ, ਭੇਜ ਦਿੰਦੇ, ਲਦਾ ਦਿੰਦੇ, ਲਦਾ ਦਿੰਦੇ,
ਵਾਹ ਜੀ ਵਾਹ। ਵੈਰ ਲੰਬਾਈ 'ਚ ਤੇ ਬੇਲ 'ਚ ਬੜੀ ਲੰਮੀ ਆ ਵੈਰ।
ਲਦਾ ਦਿੰਦੇ। ਹਾਂਜੀ,
ਬਹਿਣਾ ਕਿਤੇ ਬੱਚਾ ਮਗਰ ਹੋਵੇ ਤੇ ਡੇਢ ਲੱਖ ਦੀ ਆ।
ਵੇਖਦੀ ਆ ਜੀ, ਵੇਖਦੀ ਆ।
ਉਹਨੂੰ ਸਾਰਾ ਐਡਰੈਸ ਦੇ ਦਾਂਗੇ ਤੁਹਾਡਾ।
ਸੂਆ।
ਪਹਿਲਾਂ
ਲਓ ਜੀ, ਪਹਿਲੇ ਸੂਏ ਆ ਗਈ ਵੈਰ ਤੇ ਤੇਰਾਂ ਬਾਰਾਂ।
ਮਾੜੀ ਮਾੜੀ ਜਿਹੀ ਦੂਰੋਂ ਖਲੋ ਕੇ ਫਾਲ ਵੀ ਕਿਤੇ ਨਾ ਵੀ ਆਖੇ ਨਿੱਕੀ ਆ,
ਵਾਹ ਜੀ ਵਾਹ। ਲੈ ਮੈਂ ਨਾ ਪੂਰੀ ਡੱਬੀ ਵੈੜ, ਵੱਡੇ ਡਾਬੇ ਵੈੜ ਦੇ।
ਹੈ ਕਿ ਨਹੀਂ ਡਿਜ਼ਾਈਨ।
ਹੁਣੇ ਹੁਣੇ ਦੇਣਾ ਨੰਬਰ, ਹੁਣੇ ਦਾ ਨੰਬਰ ਤੋੜ ਦੇਣਗੇ,
ਮੈਂ ਤੂੰ ਇਹ ਇਹਦੇ ਦੰਦਾਂ 'ਚ ਮੈਂ ਕਿਹਾ ਚੌਗੀ ਸੀਗੀ ਆ ਵੀ ਪਹਿਲਣ ਆ
ਠੀਕ ਹੈ ਜੀ, ਪਹਿਲਣ ਵੈੜ ਹੈਗੀ। ਠੀਕ ਆ,
ਤੋੜ ਦੇਣੇ ਹੁਣੇ ਹੁਣੇ ਤੋੜ ਦੇਣੇ ਹੁਣੇ ਤੋੜ।
ਏਦਾਂ ਦੀਆਂ। ਮੈਂ ਨਾ ਜੇ ਕਿਤੇ ਬੱਚਾ ਮਗਰ ਹੋਵੇ ਤੇ ਡੇਢ ਲੱਖ ਦੀ ਵੱਛੀ ਆ।
ਵੇਖਦੀ ਆ ਜੀ, ਵੇਖਦੀ ਆ। ਹੁਣ ਬੱਚੇ ਬਗੈਰ ਕਰਕੇ ਮੁੱਲ।
ਲੱਗਦੀ ਨਾ ਡੇਢ ਦੀ, ਕਿਦਾਂ ਵੇਖ ਚਿੱਪਰਾਂ ਕਰ ਕਰ ਲਾਈਆਂ, ਜਿੱਦਾਂ ਫੀਡ ਦੀ ਬੋਝ ਹੁੰਦੀਆਂ।
ਵੱਡੀ ਵੱਛੀ ਆ, ਪੂਰੀ ਵੱਡੀ ਫੁੱਲ, ਨਿੱਕੀ ਜੀ ਨਹੀਂ।
ਹਾਂਜੀ ਹਾਂਜੀ ਹਾਂਜੀ,
ਫੁੱਲ ਸਾਈਜ਼
ਤੇ ਇਹਦੇ ਨਾਲ ਥਾਂ ਨਾਲ ਸਰੂ ਆ, ਦੱਸਿਆ ਕਿ ਨਹੀਂ?
ਠੀਕ ਹੈ ਜੀ। ਨਹੀਂ, ਅਜੇ ਨਹੀਂ ਦੱਸਿਆ।
ਅਗਲੇ ਥਾਂ ਦੇ ਨਾਲ ਸਰੂ ਆ, ਉੱਚੇ ਉਧਾਰਾਂ ਆਉਂਦੀਆਂ ਵਾ।
ਠੀਕ ਹੈ ਜੀ, ਵਿਖਾਲ ਦਿੰਦੇ।
ਆਹ ਵੇਖੋ, ਖਾਲ ਦੋ। ਕੱਲ ਨੂੰ ਮੁੰਡੇ ਭੈਣ ਭਰਾ ਕਵੇ ਨਾ, ਜੇ ਕਿਨੂੰ ਵਾਰਾ ਖਾਊਗਾ ਸੂਤਰ ਆਵੇ ਤਾਂ ਲਵੇ, ਨਹੀਂ ਤਾਂ ਕੋਈ ਗੱਲ ਨਹੀਂ। ਆਹ ਵੇਖੋ, ਖਾ ਲਓ,
ਵੇਖੋ ਜੀ, ਇੰਨੀ ਰੀਲ ਮੈਂ ਲੱਤ ਹਿਲਾਇਆ ਵੀ ਨਹੀਂ ਹਿੱਲਣ ਦੀ।
ਪਰੇ ਕਰ। ਆਹ ਵੇਖੋ, ਆਹ ਸਰੂਆ ਥਣ ਅਗਲੇ ਦਾ, ਆਹ ਵੇਖੋ, ਇਹ ਚੋਂ ਦੋ ਧਾਰਾਂ ਆਉਂਦੀਆਂ ਜੀ,
ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ।
ਠੀਕ ਹੈ ਜੀ, ਹੱਥਾਂ 'ਚ ਦੋ ਧਾਰਾਂ ਆਉਂਦੀਆਂ।
ਦੋ ਧਾਰਾਂ ਆਉਂਦੀਆਂ। ਤੇ ਬਾਕੀ ਵੱਛੀ ਵੱਡੀ ਆ, ਵੱਛੀ ਡੇਢ ਲੱਖ ਦੀ ਤੇ ਦੋ ਦੀ ਆ।
ਠੀਕ ਹੈ। ਵੇਖਦੀ ਆ ਜੀ, ਵੇਖਦੀ
ਹਾਂ,
ਜੇ ਕੋਈ ਬੱਚਾ ਮਗਰ ਹੋਵੇ
ਆ ਵਛੀ, ਜਿੱਦੀ
ਤੇ ਸੀਲ ਠੰਡੀ ਬੜੀ ਏ।
ਕੱਦ ਵੇ
ਵਛੀ ਕੱਦ ਵਜਨ ਨਾਲ ਰਾਜੀ ਆ।
ਹਾਂ,
ਤੇ ਬਾਕੀ
ਇਧਰ ਇਦਾਂ ਹੀ
ਏਦਾਂ ਬਹੁਤ ਜ਼ਿਆਦਾ ਬਹੁਤ ਚੰਗੀ ਆ ਚੋਣ ਲਈ।
ਠੀਕ ਹੈ, ਠੀਕ ਹੈ ਜੀ,
ਮੈਂ ਤੇ ਇਸੇ ਕਰਕੇ ਇਹ ਰੱਖੀ ਆ ਵੀ ਮਸਲਾ ਚੋਣ ਦਾ ਹੀ, ਤੇ ਚਲੋ ਪਾ ਦੀ ਜੇ ਕੋਈ ਭੈਣ ਭਰਾ ਲੈ ਜਾਊ ਤੇ ਚੰਗੀ ਗੱਲ ਤੇ ਆਪਾਂ ਤੇ ਫਿਰ ਬਣੀ ਬੜੀ ਫਿੱਟ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨਾ ਦੁੱਧ ਦੱਸਿਆ ਜੀ ਬਾਰੇ ਕੋ?
ਤੇਰਾਂ ਕਿਲੋ
ਦੁੱਧ ਤੇਰਾਂ ਕਿਲੋ ਹੋਊਗਾ, ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਨੇ ਕਰਨਾ ਜੇ।
ਠੀਕ ਹੈ ਜੀ, ਠੀਕ ਹੈ ਜੀ।
ਅਣ ਪੱਠੇ ਪੱਠੇ ਹੋ ਗਏ ਬਥੇਰੇ।
ਜਿੱਦਾਂ ਫੀਡ ਦੀ ਬੋਰੀ ਹੁੰਦੀ ਵੇ ਹੈ ਨਹੀਂ ਉਹਦਾ।
ਹਾਂਜੀ ਹਾਂਜੀ। ਮੈਂ ਨਾ ਵੱਛੀ ਕਿਤੇ ਲੱਭਿਆ ਵੀ ਨਹੀਂ ਲੱਭਦੀਆਂ।
ਵੱਡੀ ਆ ਕਿ ਨਹੀਂ ਉਮਰ
ਇਹ ਕਿਹੜਾ ਰੰਗ ਕੀਤਾ ਕਿਤੇ?
ਵਾਹ ਜੀ।
ਇਹਦੇ ਲਾਗੇ ਕੋਈ ਮਹੀਂ ਖਿਲਾਰ ਦੋ ਨਾ ਤੇ ਮਹੀਂ ਇਹਦੇ ਲਾਗੇ ਨਿੱਕੀ ਜਾਪਦੀ ਜਿੱਡੀ ਮਰਜ਼ੀ ਖਿਲਾਰ ਦੋ।
ਹਾਂਜੀ ਹਾਂਜੀ। ਜਾਪਦੀ ਆ ਜੀ, ਜਾਪਦੀ ਆ, ਕਿੱਡੀ ਵਹਿੜ ਆ।
ਇਹ ਬੰਦਾ ਥਾਣੇਦਾਰ ਹੀ ਕੋਸ਼ੀ
ਠੀਕ ਹੈ ਜੀ।
ਠਾਂਦਰ ਬੰਦਾ ਸੀ ਜਗੋਸ਼ੀ ਆ।
ਹਾਂਜੀ।
ਚਲੋ ਉਹ ਨਹੀਂ ਗੱਲ ਕੋਈ ਠਾਂਦਰ ਹੋਵੇ ਜਿਵੇਂ ਕੋਈ ਸਪਾਈ ਹੋਵੇ, ਪਰ ਇਹ ਵੱਛੀ ਵੱਡੀ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ। ਤੇ ਦੱਸੀ ਰੇਟ ਵੱਛੀ ਦਾ ਜੀ ਆ ਜੀ ਹੁਣ।
ਕਰਦੀ ਹੈ ਸੱਠ ਹਜ਼ਾਰ।
ਨਹੀਂ ਸਾਥ ਨਾ ਕਰੀਏ।
ਚੱਲ ਬਸ ਦੇ ਦੇਣੀ ਫਿਰ ਪੰਜਾਹ ਦੀ ਅੱਜ ਦੇ ਦਈਏ।
ਨਹੀਂ, ਪੰਜਾਹ ਦੀ ਵੀ ਨਹੀਂ ਦੇਣੀ ਆ।
ਨਾ ਇਹ ਪੰਜਾਹ ਦੀ, ਨਾ ਇਹ ਪੰਤਾਲੀ ਦੀ ਤੇ ਨਾ ਇਹ ਚਾਲੀ ਦੀ,
ਹਾਂਜੀ।
ਨਹੀਂ
ਚਾਲੀ ਵੀ ਅੰਦਰ ਕਰ ਦੇਣੀ?
ਨਾ ਦੇ ਦੇਣੀ ਆ।
ਨਹੀਂ, ਚਾਲੀ ਫਿਰ ਧੱਕਾ ਜੋ ਧੱਕਾ ਕਰੀ ਜਾਂਦੇ ਰਹਿੰਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਧੱਕਾ ਕੋਈ ਨਹੀਂ, ਮਹਾਰਾਜ ਨੇ ਕਰੇ ਧੱਕਾ, ਬਾਬਾ ਨਾਨਕ ਧੱਕਾ ਨਹੀਂ ਹੁੰਦਾ ਕੋਈ ਵੀ।
ਮੈਂ ਨਾ ਵੀ ਗੱਲਾਂ ਹੀ ਗੱਲ
ਤੇ ਇਹ ਆ ਵੀ ਇਹਨੂੰ ਬਿਲਕੁਲ ਮੁੱਲ ਉਹ ਕਰ ਦੇਣਾ ਵਾ
ਹਾਂਜੀ।
ਇਧਰ ਇਧਰ
ਜਿਹੜਾ ਕੋਈ ਵੇਖ ਕੇ ਲੈ ਜੇ, ਪਰ ਇੰਨੇ ਦਊ ਨਹੀਂ ਕੋਈ ਵੀ।
ਵਾਹ ਜੀ ਵਾਹ।
ਜਿੰਨੇ ਦੀ ਵੱਛੀ ਮੈਂ ਕਰਨ ਲੱਗਾ ਨਾ, ਇੰਨੇ ਦੀ ਕੋਈ ਨਹੀਂ ਦਊਗਾ।
ਹਾਂਜੀ। ਅੱਛਾ ਜੀ, ਕਰੀਏ ਫਿਰ।
ਹਾਂ, ਅਬਲ ਤੇ ਪਾਉਣੀ ਨਹੀਂ, ਇਰਾਦਾ ਰੱਖਣ ਦਾ, ਜੇ ਪਾਤੀ ਆ ਤੇ ਫਿਰ ਜਾਇਜ਼ ਮੁੱਲ ਨਾਲ ਦੇਣੀ ਆ,
ਬਾਤ ਫਿਰ ਚਲ ਗਈ।
ਠੀਕ ਆ, ਠੀਕ ਹੈ।
ਫਿਰ ਚੱਲ ਗਈ ਉਹ ਨਹੀਂ ਪਤਾ। ਇਹ ਸੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ,
ਵਾਹ ਜੀ ਵਾਹ। ਲਓ ਜੀ, ਸੈਂਤੀ ਹਜ਼ਾਰ ਦੀ ਜੈਸ ਨੂੰ ਹੀ ਮੇਰਾ ਵੀ।
ਸੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ।
ਪਰ ਵੱਛੀ ਖਬਰਾਂ ਵਾਲੀ ਆ ਵੱਛੀ।
ਪਰ ਸੈਂਤੀ ਹਜ਼ਾਰ ਦੀ ਵੱਛੀ ਐਡੀ ਨਾ, ਇਹ ਕਈ ਸੈਂਤੀਆਂ ਨਾਲ ਆਊਗੀ ਜਦੋਂ ਲੈਂਦੇ ਆ ਗਈ, ਇੱਕ ਸੈਂਤੀ ਨਹੀਂ ਕਈ ਸੈਂਤੀਆਂ।
ਲਾਊਗੀ ਜੀ, ਲੱਗੂਗੀ ਲੱਗੂਗੀ ਲੱਗੂਗੀ।
ਇਹ ਜਿਹਦੇ ਘਰ ਚਲ ਗਈ ਕਹਿੰਦੇ ਵੇਚਣੀ ਨਹੀਂ।
ਅਬਲ ਤੇ ਦੇਣੀ ਨਹੀਂ ਕਿਸੇ ਨੇ।
ਠੀਕ ਹੈ ਜੀ।
ਜਿਹਦੇ ਘਰ ਚਲ ਗਈ ਜੋ ਚੀਜ਼ ਆ ਨਮੂਨਾ ਵੱਛੀ ਆ।
ਹਾਂ, ਵੱਡੀ ਵੱਛੀ ਆ, ਪੂਰੀ ਵੱਡੀ ਫੁੱਲ ਸਾਈਜ਼ ਆ, ਨਿੱਕੀ ਜੀ ਨਹੀਂ।
ਨਮੂਨਾ ਹੈ ਵਛੀ ਕੇ। ਹਾਂਜੀ ਹਾਂਜੀ।
ਆਵੇ ਫਿਰ ਵੱਡੀ ਗੱਲ ਆ ਏਦਾਂ ਹੀ ਇਹ ਤੋਕੜ ਗੱਭਣਿਆ
ਏਦਾਂ ਆਹ ਖੋਲੋ, ਆਹ ਤੋਕੜ ਕੱਪੜਾ ਵੱਛੀ ਆਪਣੇ ਕੋਲ ਪਹਿਲਾਂ ਪਹਿਲੇ ਸੂਏ ਜੇ
ਲਓ ਜੀ, ਤੋਕੜ ਗੱਭਣ ਵਛੀ ਹੈਗੀ। ਅੱਛਾ।
ਚੈੱਕ ਪਾਸ।
ਚੱਕ ਪਾਸ ਆ,
ਠੀਕ ਹੈ ਜੀ,
ਇਹ ਹੈਗੀ ਜੇ ਛੇ ਮਹੀਨਿਆਂ ਦੀ।
ਇੱਕ ਦਿਨ ਵੀ ਘੱਟ ਵੱਧ ਨਾ ਹੋਵੇ ਦਾ।
ਠੀਕ ਆ, ਠੀਕ ਹੈ ਜੀ।
ਇਹਨੇ ਛੇਵਾਂ ਮਹੀਨੇ ਜਾਣ ਡਿਆ, ਪੰਜ ਹੋ ਗਏ ਜੇ, ਇਹ ਨੀ ਵੀ ਚਵਾਂ ਦੀ ਹੋਊਗੀ।
ਲਓ ਜੀ, ਪਹਿਲੇ ਸੂਏ ਸੂਈ ਆ ਤੇ ਦੂਜੇ ਸੂਏ ਦੀ ਗੱਭਣ ਆ ਗਈ।
ਤੋ ਆਪਾਂ ਵੀ ਅਗਲੇ ਕੋਲ ਨਿਗਰਾਨੀ ਨਾਲ ਡੰਗਰ ਤਸੱਲੀ ਨਾਲ ਲਈਦਾ ਵਾ, ਤੋ ਗਾੜੀ ਜਾ ਕੇ ਮੁੜ ਕੇ ਡੰਗਰ ਕਿਸੇ ਮਹੀਨੇ ਦਾ ਘੱਟ ਨਿਕਲ ਆਇਆ, ਦਸਾਂ ਨਾਲ ਘੱਟ ਨਿਕਲ ਆਇਆ, ਫਿਰ ਬਾਅਦ ਚ ਬੁਰੇ ਲੱਗੀਦਾ ਵਾ।
ਹਾਂਜੀ ਹਾਂਜੀ ਹਾਂਜੀ। ਲੱਗ ਗਈ ਆ ਜੀ, ਲੱਗੀ ਦਾ।
ਇਹ ਕਰਕੇ ਕੱਦ ਵੱਡਾ ਵਾ ਤੇ
ਕੱਦ ਇਹਦਾ ਕੱਦ ਇਹਦਾ ਵੱਡਾ ਜੀ
ਹਾਂਜੀ।
ਛੇਵਾਂ ਮਹੀਨੇ ਜਾਣ ਡਿਆ ਜੇ,
ਲਓ ਜੀ, ਛੇਵਾਂ ਮਹੀਨਾ ਜਾਂਦਾ ਵੱਛੀ ਨੂੰ, ਨੌ ਦਸ ਕਿਲੋ ਦੁੱਧ ਆ ਗਿਆ ਵੱਛੀ ਨੂੰ।
ਤੇ ਦੁੱਧ ਵੀ ਨੌ ਦਸ ਕਿਲੋ।
ਲੈ ਆਓ ਜੀ, ਲੈ ਆਓ।
ਹੈ ਨਹੀਂ ਵੱਛੀ ਵੇ ਬਾਜ ਦਾ ਬੱਚਾ ਕੱਦ ਨਹੀਂ ਵੇ, ਨਸਲ ਵੇ ਕਿਹੜੀ, ਬਰੀਡ ਵੇ ਕਿਹੜੀ ਆ,
ਵਾਹ ਜੀ ਵਾਹ।
ਦੇਖੋ ਜਾਤ ਉਹ ਕਿੱਡੀ ਆ
ਹਾਂਜੀ ਹਾਂਜੀ।
ਕੱਦ ਵੇ ਫਿਰ।
ਮੱਛੀ, ਪਝੱਤਰ ਅੱਸੀ ਹਜ਼ਾਰ ਦੀ ਆ ਘੱਟ ਤੋਂ ਘੱਟ ਵੀ, ਤੇ ਬਾਕੀ ਦੁੱਧ ਇਹਨੇ ਦੇਈ ਜਾਣਾ ਪਕੜ ਕੇ ਭੱਜਦੀਆਂ।
ਹੈਗੀ ਆ ਜੀ ਸੱਜਰ ਹੋਵੇ ਤੇ। ਹਾਂਜੀ ਹਾਂਜੀ।
ਸੀਲ ਠੰਡੀ ਆ, ਕੋਈ ਪਹਾੜਾ ਨਹੀਂ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਜਿੱਦਾਂ ਮਰਜ਼ੀ ਚੋ, ਡੱਬੀ ਤੇ ਵੱਡੀ।
ਠੀਕ ਹੈ ਜੀ, ਠੀਕ ਆ। ਹਾਂਜੀ ਹਾਂਜੀ। ਤੇ ਇਹਦਾ ਵੀ ਕਰ ਦਈਏ ਰੇਟ ਜਾਇਜ਼ ਜੀ ਬਸ।
ਜਿੰਨਾ ਕਿ ਸੱਜਣਾ ਆਮ ਦਿੰਦੀਆਂ ਨਾ ਉਹਨਾਂ ਕੋਲ
ਚਾਲੀ ਦੇ ਦਾਂਗੇ।
ਨਹੀਂ, ਪੰਤਾਲੀ ਨਹੀਂ ਥੋੜੀ।
ਨਾ ਪੰਤਾਲੀ ਦੇ ਨਾ ਬਤਾਲੀ, ਬੱਚੀ ਤਾਂ ਪੰਜਾਹ ਦੀ ਵੀ ਕਬਲ ਲੱਗਦੀ, ਇਸ ਨਾਲ ਦੀ ਪਚਵੰਜਾ ਦੀ ਲੱਗਦੀ ਆ, ਪਰ ਸਾਨੂੰ ਭਾਅ ਨਾ ਮਿਲੀ ਤੇ ਭਾਅ ਨਾ ਦੇਣੀ ਆ।
ਹਾਂਜੀ, ਵੇਖ ਵੇਖ ਵਿਕਣ ਦੀਆਂ ਜੀ, ਵਿਕਣ ਦੀਆਂ।
ਇਹ ਬੱਚੀ ਹਾਂ ਨਾ ਚਾਲੀ ਹਜ਼ਾਰ ਦੀ ਦੇਣੀ ਆ, ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਚਵਾ ਪਸਮਾ ਇੱਕ ਨੰਬਰ ਦਾ, ਦੁੱਧ ਵੀ ਦਸ ਕਿਲੋ,
ਵਾਹ ਜੀ ਵਾਹ।
ਡੱਬਾ
ਜੇ ਦਿਹਾੜੀ ਰਹਿ ਗਈ ਤੇ ਤੇਰਾਂ ਚੌਦਾਂ ਕਿਲੋ ਕਰ ਦੇਣਾ ਵਾ।
ਠੀਕ ਹੈ ਜੀ, ਠੀਕ ਹੈ।
ਜੇ ਇਹਦੇ ਹਿਸਾਬ ਨਾਲ ਪਿੱਛੋਂ ਤੂੜੀ ਖਾਂਦੀ ਆਈ ਆ, ਤੂੜੀ ਤੇ ਵੰਡ ਪਾ ਕੇ ਚਾਲੂ ਹੋ ਜਾਂਦੀ ਹੈ।
ਚਾਰੂ ਬੜੀ ਆ, ਚਾਰੂ ਬੜੀ
ਚਲੋ ਜਦੋਂ ਦੀ ਆਪਣੇ ਕੋਲ ਕਿਹੜਾ ਖਾਈ ਜਾਣ ਡਈ ਆ।
ਹਾਂਜੀ ਹਾਂਜੀ। ਲਓ ਜੀ, ਚਾਲੀ ਹਜ਼ਾਰ ਦੀ, ਛੇ ਮਹੀਨਿਆਂ ਦੀ ਗੱਭਣ ਤੇ ਨੌ ਚੈੱਕ ਪਾਸ।
ਤੇ ਇਹੋ ਆਪਣੇ ਕੋਲ ਚੱਕ ਪਾਸ ਖਾਲੀ ਹੋਵੇ ਤਾਂ ਸਾਡੀ ਜਿੱਥੇ ਮਰਜ਼ੀ ਜਾਵੇ,
ਨੌ ਦਸ ਕਿਲੋ।
ਠੀਕ ਹੈ ਜੀ,
ਖਾਲੀ ਹੋਵੇ ਕਿਰਾਇਆ ਸਾਡਾ, ਨਾ ਤਿੰਨਾਂ ਮਹੀਨਿਆਂ ਦੀ ਨਾ ਚਵਾਂ ਮਹੀਨਿਆਂ ਦੀ, ਜੇ ਹੋਊ ਤਾਂ ਵੀ ਸਾਡੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ,
ਲਓ ਜੀ, ਇਹੋ ਜਿਹਾ ਮਾਲ ਆਪਣੇ ਕੋਲ।
ਕਈ ਆ ਜਾਂਦੇ ਨਾ ਸਾਡੇ ਗੇਟਾਂ ਬਾਹਰ ਗਰੰਟੀ, ਸਾਡੀ ਹਫ਼ਤੇ ਦੀ ਗਰੰਟੀ ਕਿਸੇ ਦਾ ਦੀ
ਸਾਡੀ ਹਫ਼ਤੇ ਦੀ ਗਰੰਟੀ ਆ, ਇੱਕ ਹਫ਼ਤੇ ਤੱਕ ਅਗਲਾ ਚੈੱਕ ਕਰਾ ਕੇ ਦੱਸ ਦੇ, ਖਾਲੀ ਉਹ ਤੇ ਅਸੀਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਬਸ।
ਇਹ ਨਹੀਂ ਹੈਗਾ ਵੀ ਅੱਜ ਕੋ ਲੈ ਗਿਆ ਘਰੋਂ ਬਾਹਰ ਨਿਕਲ ਗਈ ਰੱਖਣਾ, ਸਾਡੀ ਗਰੰਟੀ ਨਹੀਂ, ਅਸੀਂ ਪੈਸੇ ਲਏ ਗਰੰਟੀ ਸਾਡੀ ਆ ਇੱਕ
ਹਾਂਜੀ ਹਾਂਜੀ। ਠੀਕ ਹੈ ਜੀ,
ਬਾਕੀ ਸਾਡੇ ਸਾਡੇ ਡੰਗਰ ਦਾ ਦੋਵਾਂ ਚੌਵਾਂ ਦਿਨਾਂ ਦਾ ਫਰਕ, ਉਹ ਮਹੀਨੇ ਦਾ ਫਰਕ ਨਹੀਂ ਹੋਊਗਾ।
ਹਫ਼ਤੇ ਦੀ।
ਠੀਕ ਹੈ ਜੀ।
ਹਾਂਜੀ, ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।